ਸਰ, ਦੱਸ ਦਿਓ, ਪ੍ਰੈਸ ਕਾਨਫਰੰਸ ਕੀਤੀ ਹੈ ਜੀ ਅੱਜ, ਕੀ ਵਿਸ਼ਾ?
ਇਹ ਸਾਡੇ ਬਠਿੰਡਾ ਪੁਲਿਸ ਦੇ ਟੀਮ ਵੱਲੋਂ SPD, DSPD, CIA 1 staff ਦੇ ਇਹਨਾਂ ਵੱਲੋਂ ਜਿਹੜਾ ਹੈਗਾ ਚਾਰ ਦੋਸ਼ੀ ਜਿਹੜੇ ਵਿਅਕਤੀ ਹੈਗੇ ਉਹ ਫੜੇ ਗਏ, ਜਿਨ੍ਹਾਂ ਕੋਲੋਂ 10 ਨਾਜਾਇਜ਼ ਅਸਲੇ ਅਸੀਂ ਬਰਾਮਦ ਕੀਤੇ ਹੈ, ਜਿਹਦੇ ਵਿੱਚ 9 ਜਿਹੜੇ ਹੈਗੇ ਦੇਸੀ ਅਸਲੇ ਹੈਗੇ, ਪਿਸਟਲ ਹੈਗੇ ਵੱਖ-ਵੱਖ ਬੋਰਾਂ ਦੇ, 32 ਬੋਰ, 12 ਬੋਰ ਤੇ 315 ਬੋਰ ਤੇ ਇੱਕ ਜਿਹੜੀ ਹੈਗੀ 32 ਬੋਰ ਦੀ ਰਿਵਾਲਵਰ ਬਰਾਮਦ ਕੀਤੀ ਹੈ। ਚਾਰ ਦੋਸ਼ੀ, ਦੋ ਇਹਨਾਂ ਦੇ ਹਰਿਆਣਾ 'ਚ ਰਹਿਣ ਵਾਲੇ ਹੈਗੇ ਰਾਮ ਕੁਮਾਰ ਤੇ ਸੰਦੀਪ ਨਾਗਰ, ਤੇ ਦੋ ਵਿਅਕਤੀ ਹਰਮਨਪ੍ਰੀਤ ਅਤੇ ਮਨੀਸ਼ ਕੁਮਾਰ, ਇਹ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ ਆ। ਮੁੱਢਲੀ ਤਫਤੀਸ਼ ਦੌਰਾਨ ਸਾਹਮਣੇ ਆਇਆ ਹੈ ਕਿ ਜੋ ਹਰਮਨਪ੍ਰੀਤ ਹੈਗਾ, ਇਹਦਾ ਪਹਿਲਾਂ ਵਿੱਕੀ ਗੋਂਡਰ ਗੈਂਗ ਨਾਲ ਤਾਲੁਕ ਰਿਹਾ ਤੇ ਹੁਣ ਜਿਹੜਾ ਹੈਗੀ ਐਸੋਸੀਏਸ਼ਨ ਇਹਦੀ ਮਨਪ੍ਰੀਤ ਸਿੰਘ ਉਰਫ ਮੰਨਾ ਦੇ ਨਾਲ ਸਾਹਮਣੇ ਆਈ ਹੈ। ਦੂਜਾ ਜਿਹੜਾ ਸੰਦੀਪ ਨਾਗਰ ਹੈਗਾ, ਇਹਦਾ ਹੁਣ ਤੱਕ ਪਤਾ ਲੱਗਿਆ ਹੈ ਕਿ ਜਿਹੜਾ ਕੇਕੜਾ ਸਿੱਧੂ ਮੂਸੇਵਾਲੇ ਕਤਲ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੀ ਐਸੋਸੀਏਸ਼ਨ ਸਾਹਮਣੇ ਆਈ ਹੈ। ਚਾਰੇ ਜਿਹੜੇ ਹੈਗੇ ਇਹਨਾਂ ਦੇ ਕ੍ਰਿਮੀਨਲ ਪਿਛੋਕੜ ਹੈਗੇ, ਚਾਰਿਆਂ ਤੇ 5-5, 6-6 ਪਰਚੇ ਹੈਗੇ 307 ਦੇ, ਆਰਮਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਦੇ। ਚਾਰੇ ਜੇਲ੍ਹ ਕੱਟ ਕੇ ਆ ਚੁੱਕੇ ਨੇ।
ਸਰ, ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਹੁਣ?
ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਰਿਮਾਂਡ ਲੈ ਕੇ ਦੇਖਾਂਗੇ ਕਿ ਅਸਲੇ ਜਿਹੜੇ ਹੈਗੇ ਕਿੱਥੋਂ ਲੈ ਕੇ ਆਏ ਹੈ ਤੇ ਕਿਸ ਲਈ ਵਰਤਣੇ ਸੀ।